ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜਾ ਪੰਜਾਬ ਦਾ ਮੀਡੀਆ ਉਹਦੀ ਗੱਲਬਾਤ ਕਰਨੀ ਹੈ। ਤਕਰੀਬਨ ਤਕਰੀਬਨ ਪਹਿਲਾਂ ਮੈਂ ਸਕਰੀਨਸ਼ਾਟ, ਮੇਰਾ ਇਰਾਦਾ ਸੀ ਕਿ ਮੈਂ ਵੀਡੀਓ ਦੇ ਵਿੱਚ ਦੇ ਦੇਵਾਂ। ਉਹਨਾਂ ਚੈਨਲਾਂ ਨੇ ਫੋਨ ਕੀਤੇ ਕਿ ਭਵਿੱਖਬਾਣੀ ਕਰੋ, ਪੰਜਾਬ ਦੇ ਹਾਲਾਤ ਕੀ ਨੇ ਲੋਕ ਸਭਾ election ਦੇ ਜਾਂ ਸੈਂਟਰ ਦੇ ਵਿੱਚ ਕੀ ਹੋਵੇਗਾ। ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਇੰਟਰਵਿਊ ਕਰਨੀ ਹੈ ਅਸੀਂ, ਮੈਂ ਕਿਹਾ ਨਹੀਂ, ਮੈਂ ਦਲਾਲ ਮੀਡੀਆ 'ਤੇ ਬਹੁਤਾ ਵਿਸ਼ਵਾਸ ਕਰਦਾ ਨਹੀਂ, ਮੈਂ ਆਪਣੇ ਆਪ ਗੱਲ ਕਰਨੀ ਹੈ, ਕਿਉਂਕਿ ਜਦੋਂ ਮੈਂ ਗੱਲ ਕਰਦਾ ਤੋੜ ਮਰੋੜ ਕੇ ਪੇਸ਼ ਕਰਦੇ ਨੇ, ਫਿਰ ਉਸ ਗੱਲ ਦਾ ਸਵਾਦ ਨਹੀਂ ਆਉਂਦਾ। ਹੁਣ ਜਿਹੜੀ ਮੈਂ ਗੱਲ ਕਰਨੀ ਹੈ ਨਾ, ਉਹ ਮੇਰੇ ਚੈਨਲ 'ਤੇ ਔਨ ਰਿਕਾਰਡ ਪਈ ਹੋਊਗੀ, ਜਦੋਂ ਮਰਜ਼ੀ ਜਾ ਕੇ ਦੇਖ ਲਿਓ, ਸੁਣ ਲਿਓ। ਹਾਂਜੀ, ਭਵਿੱਖਬਾਣੀ ਨਹੀਂ, ਮੈਂ ਕੋਈ ਬ੍ਰਹਮ ਗਿਆਨੀ, ਕੋਈ ਸੰਤ, ਕੋਈ ਰੱਬ ਨਹੀਂ, ਤੇ ਨਾ ਹੀ ਅਸੀਂ ਉਸ ਰੱਬ ਨੂੰ ਮੰਨਦੇ ਹਾਂ ਜਿਹੜਾ ਤੁਹਾਨੂੰ ਲਾਲਚ ਦਿੰਦਾ ਹੈ। ਅਸੀਂ ਤਾਂ ਕੇਵਲ ਜਿਹੜੀ ਰਿਪੋਰਟ ਮਿਲਦੀ ਹੈ, ਜਿਹੜੀ ਅਕਲ ਵਿੱਚ ਸਾਡੀ ਪਕੜ ਵਿੱਚ ਗੱਲ ਆਉਂਦੀ ਹੈ, ਉਹ ਗੱਲ ਕਰਨੀ ਹੈ। ਸੁਣਿਓ ਧਿਆਨ ਦੇ ਨਾਲ ਕੀ ਹੈ ਮੈਂ ਜਿਹੜੀ ਗੱਲ ਕਰਨ ਲੱਗਾ। ਜਦੋਂ ਮੇਰੇ ਕੋਲੋਂ ਕੋਈ ਪੁੱਛਦਾ ਕਿ ਪੰਜਾਬ ਦੇ ਵਿੱਚ ਲੋਕ ਸਭਾ 13 ਸੀਟਾਂ ਨੇ, 13 ਦੇ ਵਿੱਚੋਂ ਕਿੰਨੀਆਂ ਕਿੰਨੀਆਂ ਕਿਹਨੂੰ ਜਾਣਗੀਆਂ, ਤੇ ਉਦੋਂ ਮੈਂ ਵਧੀਆ ਤਰੀਕੇ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਜਿਹੜੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਜਿਨ੍ਹਾਂ 'ਤੇ ਇਹ ਡਾਇਲੋਗ ਫਿੱਟ ਹੁੰਦੇ ਨੇ, ਉਹਨਾਂ ਦੀ ਗੱਲ ਕਰਨੀ ਹੈ। ਆਹ ਹੁਣ ਇੱਕ ਨਵਾਂ ਡਾਇਲੋਗ ਆ ਗਿਆ, ਕਹਿੰਦਾ ਜੀ ਪਾਥੀਆਂ ਪੈਣਗੀਆਂ, ਪਿੰਡਾਂ ਵਿੱਚ ਨਾ ਜਾਓ। ਕੌਣ ਹੈ? ਚੰਨੀ, ਜਿਹੜਾ ਕਹਿੰਦਾ ਸੀ ਮੈਂ ਬੱਕਰੀ ਵੀ ਚੋ ਲੈਂਦਾ, ਮੈਂ ਮੰਜੇ ਵੀ ਬੁਣ ਲੈਂਦਾ, ਮੈਂ ਟੈਂਟ ਵੀ ਲਾ ਲੈਂਦਾ, ਮੈਂ ਗਾ ਵੀ ਲੈਂਦਾ, ਮੈਂ ਹਲ ਵੀ ਵਾਹ ਲੈਂਦਾ, ਪਤਾ ਨਹੀਂ ਕੀ ਕੁਛ ਗਿਣਾਇਆ ਸੀ ਉਹਨੇ। ਅਤੇ ਦੋ ਚਾਰ ਹੋਰ ਨੇ ਜਿਹੜੇ ਭੋਗ 'ਤੇ ਜਾਣ ਦਾ ਬਹਾਨਾ ਵੀ ਕਰਦੇ ਨੇ, ਛਿੱਤਰਾਂ ਤੋਂ ਡਰਦੇ ਆਉਂਦੇ ਨਹੀਂ। ਅਤੇ ਅਕਾਲੀ ਤਾਂ ਨਾਂ ਹੀ ਲੈਣ ਦੀ ਲੋੜ ਨਹੀਂ, ਉਹ ਤਾਂ ਜਲੂਸ ਕਢਾਈ ਬੈਠੇ ਵਿਚਾਰੇ। ਸੁੱਖੇ ਗੱਪੀ ਦਾ ਇਲਾਜ ਕਰਾਉਣਾ ਪੈਣਾ ਅਤੇ ਮਜੀਠੇ ਨੂੰ ਮੈਨੂੰ ਲੱਗਦਾ ਪਹਿਲਾਂ ਪਹਿਲਾਂ ਚੱਕ ਲੈਣਾ, ਨੰਨੀ ਸ਼ਾਨ ਦੇ ਬ੍ਰਦਰ ਨੂੰ, ਠੀਕ ਹੈ, ਉਹਨੂੰ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਪੁਲਿਸ ਨੇ ਚੱਕ ਕੇ ਅੰਦਰ ਦੇ ਹੀ ਦੇਣਾ, ਕਿਉਂਕਿ ਉਹਨੇ ਕੰਮ ਹੀ ਬਾਹਲੇ ਵਧੀਆ ਕੀਤੇ ਆ। 4-5 ਹਜ਼ਾਰ ਮੁੰਡਾ ਚਿੱਟੇ ਨਾਲ ਮਰਵਾਤਾ ਅਤੇ ਹੋਰ ਹਲੇ ਕੇਸ ਕੋਈ ਚੱਲੀ ਜਾਂਦੇ ਆ। ਹੁਣ ਜਦੋਂ ਤੁਸੀਂ ਇਹ ਮੀਡੀਆ ਵਾਲੇ ਮੈਨੂੰ ਪੁੱਛਦੇ ਨੇ ਕਿ ਕੀ ਬਣੂ ਪੰਜਾਬ ਦੇ ਵਿੱਚ, ਦੱਸਾਂ ਫਿਰ ਅੱਜ congress ਦੇ ਅਕਾਲੀ ਕੰਨ ਚਾਹੇ ਤਾਂ ਬੰਦ ਕਰ ਲਓ, ਕਿਉਂਕਿ ਜਦੋਂ ਆਵਾਜ਼ ਸੁਣੋਗੇ ਤੁਹਾਨੂੰ ਅਟੈਕ ਵਗੈਰਾ ਆ ਸਕਦਾ, ਕਿਉਂਕਿ ਤੁਹਾਨੂੰ ਇੱਕ ਤਾਂ ਖਾਣ ਪੀਣ ਦੀ ਅਕਲ ਨਹੀਂ, ਐਡੇ ਐਡੇ ਢਿੱਡ ਵਧਾਏ ਹੋਏ ਨੇ ਤੁਸੀਂ, ਪਤਾ ਨਹੀਂ ਅੰਦਰ ਕੀ ਕੁਛ ਸਿੱਟਿਆ ਹੋਇਆ, ਖਾਣ ਪੀਣ ਦੀ ਤਾਂ ਅਕਲ ਹੈ ਨਹੀਂ ਸਾਨੂੰ, ਅਤੇ ਅਟੈਕ ਤੁਹਾਨੂੰ ਛੇਤੀ ਗੱਲ ਸੁਣ ਕੇ ਆ ਸਕਦਾ। ਸ਼ੂਗਰ ਸ਼ਾਗਰ ਤੁਹਾਡਾ ਵਧਿਆ ਹੋਇਆ, ਅੱਖਾਂ ਤੋਂ ਵੀ ਅੰਨੇ ਹੋਏ ਹੋਏ ਨੇ ਅਤੇ ਅਕਲ ਹੀ ਨਹੀਂ ਆ ਰਹੀ, ਤਾਂ ਹੀ ਤਾਂ ਬੇੜਾ ਬੈਠਿਆ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਮੈਂ ਦੱਸਣ ਲੱਗਾ ਵੀ ਪੰਜਾਬ ਦੇ ਵਿੱਚ ਕੀ ਹੋਣ ਵਾਲਾ ਹੈ, ਸੁਣ ਲਓ ਗੱਲ ਧਿਆਨ ਦੇ ਨਾਲ। ਮੈਨੂੰ ਪਤਾ ਗਾਲਾਂ ਹੀ ਕੱਢਣੀਆਂ ਹੁੰਦੀਆਂ ਨੇ, ਮੈਂ ਚਲੋ ਉਹ ਕਮੈਂਟਾਂ ਵੱਲ ਜਾਂਦੇ ਨਹੀਂ ਹੁੰਦਾ, ਕੱਢੀ ਚੱਲੋ ਜਿੰਨੀਆਂ ਮਰਜ਼ੀ। ਅਸੀਂ ਬੇਪਰਵਾਹ ਬੰਦੇ ਹਾਂ, ਖੁਸ਼ ਮਿਜਾਜ, ਇੱਦਾਂ ਹੀ ਹੱਸਦੇ ਰਵਾਂਗੇ, ਇੱਦਾਂ ਹੀ ਹੱਸਦੇ ਰਵਾਂਗੇ, ਵਧੀਆ। ਆਹ ਮੱਥੇ 'ਤੇ ਤਿਉੜੀ ਨਹੀਂ ਪੈਂਦੀ, ਪੱਗ ਅੱਜ ਗੁਲਾਬੀ ਹੈ ਨਾ, ਕੱਲ੍ਹ ਨੂੰ ਹੋਰ ਬਦਲ ਕੇ ਚੇਂਜ ਕਰ ਲਾਂਗੇ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਐਂ ਹੱਸ ਕੇ ਗੱਲ ਕਰਨ ਲੱਗੇ ਹਾਂ। ਹਾਂਜੀ, 13 ਸੀਟਾਂ ਨੇ ਪੰਜਾਬ ਦੀਆਂ, ਸੁਣ ਲਓ ਧਿਆਨ ਦੇ ਨਾਲ। 13 ਵਿੱਚੋਂ ਮੈਨੂੰ ਇੱਦਾਂ ਲੱਗਦਾ 5 ਕੁ ਸੀਟਾਂ ਤਾਂ ਆਮ ਆਦਮੀ ਪਾਰਟੀ ਨੇ ਲੈ ਜਾਣੀਆਂ ਨੇ। ਦੋ ਤਾਂ ਪੱਕੀਆਂ ਕਰ ਗਏ ਉਹ, ਦੋ ਤਾਂ ਪੱਕੀਆਂ ਕਰ ਗਏ। ਕਿਹੜੀਆਂ ਕਿਹੜੀਆਂ? ਚਲੋ ਇੱਕ ਮੈਨੂੰ ਹੋਰ ਸੀਟ ਲੱਗਦੀ ਉਹ ਵੀ ਆ ਸਕਦੀ ਹੈ। 6 ਕੁ ਸੀਟਾਂ ਤੇ ਆਮ ਆਦਮੀ ਪਾਰਟੀ ਦੀਆਂ ਹੋ ਗਈਆਂ, ਦੋ ਤਾਂ ਪੱਕੀਆਂ ਨੇ, ਸੰਗਰੂਰ ਤੇ ਬਠਿੰਡਾ। ਇਹਨੂੰ ਭਕਾਈ ਨਾ ਸਮਝਿਓ ਜੀ ਬੂਟਾ ਸਿੰਘ ਭਕਾਈ ਮਾਰਦਾ। ਮੈਂ ਕਰਤੂਤ ਦੱਸੀ ਹੈ ਤੁਹਾਡੀ, ਜਿਹੜੀ ਕਰਤੂਤ ਕਰਕੇ ਅਕਾਲੀਓ ਤੇ ਕਾਂਗਰਸੀਓ ਤੁਹਾਡੇ ਪੱਲੇ ਕੁਛ ਨਹੀਂ। ਹੁਣ 6 ਕੁ ਸੀਟਾਂ ਤੇ ਸਿੱਧੀਆਂ ਹੋ ਗਈਆਂ ਝਾੜੂ ਪਾਰਟੀ ਦੀਆਂ, ਪੱਕੀਆਂ ਨੇ, ਤੁਸੀਂ ਉਹ ਹਿਲਾ ਨਹੀਂ ਸਕਦੇ। ਠੀਕ ਹੈ ਜੀ। ਪਿੱਛੇ ਕਿੰਨੀਆਂ ਰਹਿ ਗਈਆਂ? 7, 7 ਰਹਿ ਗਈਆਂ ਨਾ। ਤੇ 7 ਸੀਟਾਂ ਵਿੱਚੋਂ ਮੈਨੂੰ ਇੱਕ ਸੀਟ ਦੀ ਪ੍ਰੋਬਲਮ ਲੱਗਦੀ ਹੈ ਕਿ ਇੱਕ ਆਜ਼ਾਦ ਉਮੀਦਵਾਰ ਆਉਣਾ, ਉਹ ਜਿੱਤ ਜੂ, ਨਹੀਂ 6 ਸੀਟਾਂ ਬੀਜੇਪੀ ਦੀਆਂ ਪੱਕੀਆਂ ਨੇ ਮਿੱਤਰੋ, ਪੱਕੀਆਂ ਪੱਕੀਆਂ ਇੱਟ ਵਰਗੀਆਂ। ਉਹਦਾ ਕਾਰਨ ਪਤਾ ਕੀ ਹੈ? ਆ ਜਿਹੜੇ ਹੁਣ ਕਿਸਾਨ ਜਥੇਬੰਦੀਆਂ ਵਾਲੇ ਚੱਲੇ ਨੇ ਨਾ ਦਿੱਲੀ 13 ਫਰਵਰੀ ਨੂੰ, ਤੇ ਇਹ ਬੀਜੇਪੀ ਦੀ ਜਿੱਤ ਦਾ ਕਾਰਨ ਬਣਨਗੇ, ਕਿਉਂਕਿ ਇਹ ਚੱਲੇ ਨੇ congress ਦੇ ਹੱਕ ਵਿੱਚ। ਜੇ ਬੀਜੇਪੀ ਦਾ ਵਿਰੋਧ ਕਰੀਏ ਤੇ congress ਜਿੱਤ ਜੇ। ਪਰ ਇੱਕ ਗੱਲ ਚੇਤੇ ਰੱਖਿਓ, ਸੋਨੇ ਨੂੰ ਜਿੰਨਾ ਕਠਾਲੇ ਵਿੱਚ ਪਾ ਕੇ ਸੇਕਿਆ ਜਾਂਦਾ ਹੈ ਨਾ, ਓਨਾ ਉਹ ਨਿਖਰ ਕੇ ਹੋਰ ਵਧੀਆ ਬਣਦਾ। 24 ਕੈਰਟ ਦਾ ਬਣ ਜਾਂਦਾ, 24 ਕੈਰਟ ਦਾ ਸ਼ੁੱਧ ਜਿਹੜਾ ਦੁਬਈ ਤੋਂ ਮਿਲਦਾ ਬਿਸਕੁਟ 33 ਗ੍ਰਾਮ ਦਾ, ਉਹ ਬਣ ਜਾਂਦਾ। ਜਿੰਨਾ ਤੁਸੀਂ ਬੀਜੇਪੀ ਦਾ ਵਿਰੋਧ ਕਰੋਗੇ ਨਾ, ਓਨਾ ਬੀਜੇਪੀ ਅਪ ਹੋਊਗੀ। ਮੇਰੇ ਕੋਲੋਂ ਲਿਖਾ ਕੇ ਲੈ ਲਓ, ਤੁਸੀਂ ਇਹ ਗੱਲ ਸੁਣ ਕੇ ਗਾਲਾਂ ਕੱਢਣੀਆਂ ਨੇ, ਕੱਢ ਲਿਓ, ਕੋਈ ਚੱਕਰ ਨਹੀਂ, ਪਰ ਇਹ ਗੱਲਾਂ ਨੂੰ ਤੁਸੀਂ ਝੂਠ ਨਹੀਂ ਕਰ ਸਕਦੇ। 6 ਸੀਟਾਂ ਪੰਜਾਬ ਦੇ ਵਿੱਚ ਬੀਜੇਪੀ ਦੀਆਂ ਤੇ 6 ਝਾੜੂ ਵਾਲੇ ਲਿਜਾ ਸਕਦੇ ਆ। ਇੱਕ ਅੱਧੀ ਸੀਟ ਕੋਈ ਆਜ਼ਾਦ ਉਮੀਦਵਾਰ ਲੈ ਸਕਦਾ, ਇਹ ਕੋਈ ਵੱਡੀ ਗੱਲ ਨਹੀਂ। ਹੁਣ ਇਹ ਕੀ ਹੈ ਕਿ ਮੇਰੀ ਇਹ ਭਵਿੱਖਬਾਣੀ ਹੈ? ਮੈਂ ਰੱਬ ਹੋ ਕੇ ਇਹ ਗੱਲ ਕਹੀ ਹੈ? ਬਿਲਕੁਲ ਨਹੀਂ। ਮੈਂ ਤੇ ਕਰਤੂਤ ਦੱਸੀ ਹੈ ਵੀ ਅਕਾਲੀਆਂ ਦੇ ਵੀ ਛਿੱਤਰ ਪਈ ਜਾਂਦੇ ਆ, ਕਾਂਗਰਸੀਆਂ ਦੇ ਵੀ ਪਈ ਜਾਂਦੇ ਆ। ਹੁਣ ਤੁਸੀਂ ਦੇਖ ਲਓ, ਦੋ ਬੰਦੇ, ਉਹ ਵੀ ਰਿਸ਼ਤੇਦਾਰ, ਇੱਕ ਮਜੀਠੀਆ, ਇੱਕ ਸੁਖਬੀਰ ਬਾਦਲ। ਇਹ ਤਾਂ ਜਲੂਸ ਕੱਢੀ ਜਾਂਦੇ ਆ ਰੱਜ ਕੇ ਅਕਾਲੀਆਂ ਦਾ, ਬੇੜਾ ਬਹਾਈ ਜਾਂਦੇ ਆ, ਭੋਗ ਪਾਤਾ ਯਾਤਰਾ ਵਿੱਚ ਇਹਨਾਂ ਨੇ। ਤੇ congress ਦੇ ਵੀ ਦੋ ਬੰਦੇ, ਇੱਕ ਰਾਜਾ ਵੜਿੰਗ, ਠੀਕ ਹੈ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ, ਇਹ ਜਲੂਸ ਕਢਾਈ ਜਾਂਦੇ ਆ। ਤੇ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ, ਜਦੋਂ ਇਹਨਾਂ ਦੇ ਹੱਥ ਪੱਲੇ ਕੁਝ ਹੈ ਨਹੀਂ, ਭਵਿੱਖਬਾਣੀ ਕਰਨ ਦੀ ਲੋੜ ਹੀ ਨਹੀਂ। ਤੇ ਜਿਹੜੀ ਮੈਂ ਗੱਲ ਕੀਤੀ ਹੈ ਮਿੱਤਰੋ, ਚੇਤੇ ਰੱਖ ਲਿਓ, ਇਹ ਗੱਲ 100% ਸਹੀ ਹੈ, ਮੰਨ ਲਿਓ। ਹਾਂ, ਹੁਣ ਆਪਾਂ ਵੱਡੀ ਗੱਲ ਕਰਨ ਲੱਗੇ ਹਾਂ। ਸੈਂਟਰ ਦੇ ਵਿੱਚ ਮੋਦੀ ਸਾਹਿਬ ਪ੍ਰਧਾਨ ਮੰਤਰੀ ਇੰਡੀਆ ਦੇ, ਪਹਿਲਾਂ ਗੁਜਰਾਤ ਦੇ ਮੁੱਖ ਮੰਤਰੀ ਰਹੇ 3 ਵਾਰ ਲਗਾਤਾਰ, ਠੀਕ ਹੈ ਨਾ, ਤੇ ਹੁਣ ਤੀਜੀ ਵਾਰ ਪ੍ਰਧਾਨ ਮੰਤਰੀ ਇੰਡੀਆ ਦੇ ਨਰਿੰਦਰ ਮੋਦੀ ਬਣ ਚੁੱਕੇ ਨੇ। ਇਹ ਕਿਆਸ ਰਾਈਆਂ ਨਹੀਂ, ਇਹ ਜਿਹੜਾ ਨਿਚੋੜ ਹੈ ਨਾ, ਜਿਵੇਂ congress ਦੀ ਗੱਲ ਕਰ ਲਓ, rahulgandhi ਦੀ, ਠੀਕ ਹੈ, ਤੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ congress ਦੀ, ਉਹਦੀ ਗੱਲ ਕਰ ਲਓ, ਖਤਮ ਹੈ ਕਹਾਣੀ, ਖਤਮ ਖਤਮ ਖਤਮ। ਬਸ ਇਹ ਮੇਰੀ ਭਵਿੱਖਬਾਣੀ ਨਹੀਂ, ਇਹ ਮੈਂ ਸਾਡੇ ਪੰਜਾਬ ਦੇ ਜਿਹੜੇ ਲੀਡਰ ਸੱਤਾ ਤੋਂ ਬਾਹਰ ਨੇ ਉਹਨਾਂ ਦੀ ਕਰਤੂਤ ਦੱਸੀ ਹੈ। ਤੇ ਹੁਣ ਇਹਨੂੰ ਜਿੱਦਾਂ ਮਰਜ਼ੀ ਤੁਸੀਂ ਸਮਝ ਲਓ। ਬਸ ਇੰਨੀ ਕੁ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਪਾਉਣਾ ਸੀ ਕੋਠਾ ਪੈ ਗਈ ਸਵਾਤ। ਇਹ ਬਾਤਾਂ ਤੁਸੀਂ ਸਾਰੇ ਪਾਉਂਦੇ ਹੁੰਦੇ ਹੋ, ਸਮਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।